ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਦਿਆਲਪੁਰ ਦੇ ਜੰਪਲ ਧਰਮਵੀਰ ਸੁਮਨ, ਜੋ ਕਿ ਕਰੀਬ ਵੀਹ ਸਾਲ ਤੋਂ ਪਿੰਡ ਮਾਹਲ ਗਹਿਲਾ, ਥਾਣਾ ਸਦਰ ਬੰਗਾ ਵਿਖੇ ਰਹਿ ਰਿਹਾ ਸੀ, ਦੇਰ ਰਾਤ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਿਤਾ ਗੁਰਮੁਖ ਸਿੰਘ ਅਤੇ ਬੀਐਸਪੀ ਦੇ ਆਗੂਆਂ ਵੱਲੋਂ ਥਾਣਾ ਸਦਰ ਬੰਗਾ ਵਿਖੇ ਵਿਸ਼ਾਲ ਧਰਨਾ ਲਗਾਇਆ ਗਿਆ ਹੈ। ਇਸ ਦੌਰਾਨ ਉਹਨਾਂ ਨੇ ਧਰਮਵੀਰ ਦੇ ਸਹੁਰਾ ਪੱਖ ਤੇ ਦੋਸ਼ ਲਾਏ ਨੇ ਕਿ ਇਹਨਾਂ ਨੇ ਸਾਡਾ ਲੜਕਾ ਮਾਰ ਦਿੱਤਾ ਹੈ ਅਤੇ ਪੁਲਿਸ ਕੋਈ ਵੀ ਕਾਰਵਾਈ ਉਹਨਾਂ ਖਿਲਾਫ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਥਾਣੇ ਅੱਗੇ ਧਰਨਾ ਇਸੇ ਤਰੀਕੇ ਜਾਰੀ ਰਹੇਗਾ। ਜੇਕਰ ਸਾਨੂੰ ਧਰਮਵੀਰ ਦੀ ਲਾਸ਼ ਰੱਖ ਕੇ ਵੀ ਧਰਨਾ ਦੇਣਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ। ਪਿੰਡ ਮਾਹਲ ਗਹਿਲਾ ਵਾਸੀਆਂ ਦਾ ਦੋਸ਼ ਹੈ ਕਿ ਇਹ ਲੜਕਾ ਸ਼ਰਾਬ ਦਾ ਆਦੀ ਸੀ ਤੇ ਇਸ ਦੇ ਕਾਫੀ ਪੈਸੇ ਲੋਕਾਂ ਦੇ ਦੇਣੇ ਸਨ, ਇਸ ਕਰਕੇ ਹੋ ਸਕਦਾ ਹੈ ਕਿ ਇਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮਾਮਲੇ ਦੇ ਵਿੱਚ ਇੱਕ ਸੌ ਚੁਹੱਤਰ ਦੀ ਕਾਰਵਾਈ ਉਸ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਕੀਤੀ ਗਈ।
ਬੰਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਮੁੰਡੇ ਦੀ ਮੌਤ ਦੇ ਜ਼ਿੰਮੇਵਾਰ ਮਾਲ ਪਿੱਛੇ ਮਾਲਾ ਵਾਲੇ ਪਿੱਛੇ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੱਕ ਮੰਡੇਰਾ ਵਾਲਿਆਂ ਨੇ ਸਾਡਾ ਮੁੰਡਾ ਮਾਰ ਕੇ ਸਾਨੂੰ ਕੋਈ ਗੱਲਬਾਤ ਨਹੀਂ ਦੱਸੀ। ਸਾਨੂੰ ਕਹਿੰਦੇ ਫਰਾਹਾ ਲੈ ਲਿਆ। ਜਦ ਅਸੀਂ ਆਏ ਤਾਂ ਮੁੰਡਾ ਚੰਗਾ ਭਲਾ ਮੰਜੇ ਤੇ ਪਿਆ ਸੀ, ਕੋਈ ਫਰਾਹੇ ਵਾਲੀ ਸਾਨੂੰ ਗੱਲ ਨਹੀਂ ਲੱਗੀ। ਤੇ ਚੱਕ ਮੰਡੇਰਾ ਵਾਲੇ ਵੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਾਰ ਪੰਜ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇਸ ਰਘਬੀਰ ਨੂੰ। ਮੌਕੇ ਤੇ ਗਏ ਸੀਗੇ, ਇਹਨਾਂ ਨੇ ਮੌਕੇ ਤੇ ਉਹਦੀ ਵਾਈਫ ਦਾ ਬਿਆਨ ਲਿਖਿਆ, ਜੋ ਪੰਚਾਇਤ ਉੱਥੇ ਪਿੰਡ ਦੀ ਬੈਠੀ, ਜੋ ਜੋ ਕਾਰਵਾਈ ਬਣਦੀ ਉਹ ਕਰ ਰਹੇ ਨੇ।
ਕੀ ਕਾਰਵਾਈ ਬਣਦੀ ਹੈ ਤੇ ਕੀ ਨਾਮ ਸੀ ਬੰਦੇ ਦਾ ਔਰ ਕੀ ਕੀ ਹੈਪਨਿੰਗ ਹੋਈ ਹੈ?
ਬੰਦੇ ਦਾ ਨਾਮ ਸੀਗਾ ਧਰਮਵੀਰ ਸੁਮਨ, ਧਰਮਵੀਰ ਸੁਮਨ ਸੀਗਾ, ਸਨ of Gurmukh Ram, ਵਾਸੀ ਦਿਆਲਪੁਰ, ਹਾਲ ਵਾਸੀ ਮਾਲ ਗਹਿਲਾਂ, ਪੱਚੀ ਛੱਬੀ ਸਾਲ ਤੋਂ ਮਾਲ ਗਹਿਲਾਂ ਰਹਿ ਰਿਹਾ ਪਰਿਵਾਰ ਸਮੇਤ। ਤੇ ਇਹਨੇ ਕੱਲ੍ਹ ਕਿਸੇ ਨਿੱਜੀ ਪਰੇਸ਼ਾਨੀ ਕਰਕੇ ਫਾਹਾ ਲੈ ਲਿਆ। ਉਹਦਾ ਕਾਰਵਾਈ ਕਰਕੇ ਪੋਸਟਮਾਰਟਮ ਕਰਾ ਰਹੇ ਹਾਂ, ਉਹ ਮੈਡੀਕਲ ਰਿਪੋਰਟ ਆ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇਗੀ।
ਤੇ ਹੁਣ ਕਾਰਵਾਈ ਕਿਹੜੀ ਕਰ ਰਹੇ?
ਪਹਿਲਾਂ ਇੱਕ ਸੌ ਚੁਹੱਤਰ।
ਇੱਕ ਸੌ ਚੁਹੱਤਰ।
ਹਾਂਜੀ।